ਹੈਲੋ ਦੋਸਤੋ, ਕੀ ਹਾਲ ਹੈ? ਦੋਸਤੋ, ਮੈਂ ਅੱਜ ਕਿਤੇ ਬੈਠਾ ਸੀ, ਮੈਂ ਬੜਾ ਹੀ ਉਦਾਸ ਜਿਹਾ ਬੈਠਾ ਸੀ। ਮੈਂ ਕੁਝ ਸੋਚ ਰਿਹਾ ਸੀ ਕਿ ਮੈਂ ਆਪਣੀ ਜ਼ਿੰਦਗੀ ਦੇ ਕਿੰਨੇ ਸਾਲ, ਕਿੰਨੇ ਸਾਲ ਮੈਂ ਬਰਬਾਦ ਕਰਤੇ। ਮੇਰੇ ਕੋਲ ਦੋ ਸੱਜਣ ਬੈਠੇ ਸੀ, ਮੈਨੂੰ ਕਹਿੰਦੇ, "ਭਾਈ, ਤੁਹਾਡੀ ਉਮਰ ਕਿੰਨੀ ਹੈ?" ਮੈਂ ਕਿਹਾ, "ਉਮਰ ਤਾਂ ਮੇਰੀ 72 ਸਾਲ ਹੈ ਦੁਨੀਆ ਮੁਤਾਬਕ, ਪਰ ਰੱਬ ਮੁਤਾਬਕ ਮੇਰੀ ਉਮਰ ਹਾਲੇ 12 ਸਾਲ।" ਉਹ ਕਹਿੰਦੇ, "ਅਸੀਂ ਸਮਝੇ ਨਹੀਂ, ਇਹਦਾ ਕੀ ਮਤਲਬ ਹੈ?" ਕਹਿੰਦੇ, ਮੈਂ ਫਿਰ ਉਹਨਾਂ ਨੂੰ ਜਵਾਬ ਦੇਣ ਦੀ ਕੋਸ਼ਿਸ਼ ਕੀਤੀ, ਸੋ ਮੈਨੂੰ ਨਹੀਂ ਪਤਾ ਕਿ ਮੈਂ ਠੀਕ ਬੋਲਿਆ ਕਿ ਗਲਤ। ਮੈਂ ਉਹਨਾਂ ਨੂੰ ਕਿਹਾ, ਦੇਖੋ, 72 ਸਾਲ ਦੀ ਉਮਰ ਮੇਰੀ ਹੋ ਚੁੱਕੀ ਹੈ। 60 ਸਾਲ ਦੀ ਉਮਰ ਤੱਕ ਮੈਨੂੰ ਦੁਨਿਆਵੀ ਗੱਲਾਂ ਦੇ ਵਿੱਚ ਹੀ ਸਭ ਕੁਝ ਨਿਕਲ ਗਿਆ। ਛੋਟੇ ਹੁੰਦਿਆਂ ਪੜ੍ਹਾਈ ਦਾ ਬੋਝ, ਥੋੜ੍ਹੇ ਜਿਹੇ ਵੱਡੇ ਹੋ ਗਏ, ਵਿਆਹ ਹੋ ਗਿਆ। ਵਿਆਹ ਦਾ ਵੀ ਇੱਕ ਤਰ੍ਹਾਂ ਦਾ ਬੋਝ ਹੁੰਦਾ ਹੈ, ਜ਼ਿੰਮੇਵਾਰੀਆਂ ਵੱਧਦੀਆਂ ਨੇ। ਬੱਚੇ ਹੋ ਗਏ, ਬੱਚਿਆਂ ਨੂੰ ਪੜ੍ਹਾਉਣ ਦਾ ਬੋਝ। ਵੱਡੇ ਹੋ ਗਏ ਬੱਚੇ, ਬੱਚਿਆਂ ਨੂੰ ਕੰਮ ਤੇ ਸੈੱਟ ਕਰਨ ਦਾ ਜਾਂ ਉਹਨਾਂ ਦਾ ਕੁਝ ਬਣਾਉਣ ਦਾ ਬੋਝ। ਫਿਰ ਬੱਚਿਆਂ ਦੇ ਵਿਆਹ ਦੇ ਬੋਝ ਪੈ ਗਏ। ਬੱਚਿਆਂ ਤੋਂ ਵਿਆਹ ਤੋਂ ਬਾਅਦ ਜੋ ਪ੍ਰੋਬਲਮਸ ਬੱਚਿਆਂ ਨੂੰ ਆਈਆਂ, ਉਸ ਪ੍ਰੋਬਲਮਸ ਦੇ ਵੀ ਬੋਝ ਮੇਰੇ ਤੇ ਪੈ ਗਏ। ਮੈਨੂੰ ਬੜੀਆਂ ਪਰੇਸ਼ਾਨੀਆਂ ਆਈਆਂ ਮੈਟਰੀਮੋਨੀਅਲ ਕੇਸ ਦੇ ਵਿੱਚ। ਮੈਂ ਇਹਨਾਂ ਝੰਜਟਾਂ ਦੇ ਵਿੱਚ ਹੀ 60 ਸਾਲ ਦੀ ਉਮਰ ਗੁਜ਼ਾਰਤੀ। ਮੈਨੂੰ ਸਮਝ ਉਦੋਂ ਆਈ ਕਿ ਜਦੋਂ ਮੈਂ ਦੇਖਿਆ ਕਿ ਮੇਰੇ ਤੇ ਇੰਨੀਆਂ ਮੁਸੀਬਤਾਂ ਨੇ, ਪਰ ਫਿਰ ਵੀ ਉਸ ਪਰਮਾਤਮਾ ਨੇ ਮੈਨੂੰ ਡੋਲਣ ਨਹੀਂ ਦਿੱਤਾ। ਡੋਲਣ ਤੇ ਰਾਖੇ ਪ੍ਰਭੂ। ਮੇਰੀ ਜ਼ਿੰਦਗੀ ਦੇ ਵਿੱਚ ਸੁੱਖ ਨਾਮ ਦੀ ਚੀਜ਼ ਨਹੀਂ ਸੀ। ਕਾਰੋਬਾਰ ਮੇਰੇ ਖਤਮ ਹੋ ਗਏ, ਰਿਸ਼ਤੇ ਵਿੱਚ ਮੈਨੂੰ ਦੁੱਖ ਹੀ ਦੁੱਖ, ਬੱਚੇ ਮੇਰੇ ਦੁਖੀ। ਮੈਂ ਬੜਾ ਪਰੇਸ਼ਾਨ ਸੀ। ਇੱਕ ਦਿਨ ਮੈਂ ਗੁਰਦੁਆਰੇ ਮੱਥਾ ਟੇਕਣ ਗਿਆ। ਗੁਰਦੁਆਰੇ ਮੱਥਾ ਟੇਕਣ ਗਿਆ ਤੇ ਮੈਨੂੰ ਉੱਥੇ ਬੈਠ ਕੇ ਇੱਕ ਅੰਦਰੋਂ ਆਵਾਜ਼ ਆਈ। ਹੁਕਮਨਾਮਾ ਚੱਲ ਰਿਹਾ ਸੀ, "ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ।" ਸੋ ਮੈਨੂੰ ਉਸ ਹੁਕਮਨਾਮੇ ਨੇ ਝੰਜੋੜ ਕੇ ਰੱਖਤਾ ਕਿ ਵਾਕਈ ਹੀ ਬਿਲਕੁਲ ਦਰੁਸਤ ਹੈ, ਦੁੱਖ ਨੂੰ ਵੀ ਮਿੱਠਾ ਕਰਕੇ ਮੰਨੋ।
ਉਸ 60 ਸਾਲ ਦੀ ਉਮਰ ਤੋਂ ਮੈਂ ਦੁੱਖ ਨੂੰ ਮਿੱਠਾ ਕਰਕੇ ਮੰਨਣਾ ਸ਼ੁਰੂ ਕਰ ਦਿੱਤਾ ਤੇ ਪ੍ਰਭੂ ਨਾਲ ਜੁੜਨ ਦੀ ਕੋਸ਼ਿਸ਼ ਕੀਤੀ। ਪਹਿਲਾਂ ਬੇਧਿਆਨ ਹੋਏ ਬੈਠੇ ਸੀ, ਫਿਰ ਮੈਂ ਇੱਕੋ ਅਰਦਾਸ ਕੀਤੀ, ਵਿਸਰ ਨਾਹੀ ਦਾਤਾ, ਨਾ ਵਿਸਰੀ ਨਾ ਵਸਾਰੀ। ਮੈਂ ਪ੍ਰਭੂ ਦੇ ਚਰਨਾਂ ਨਾਲ ਜੁੜਨ ਦੀ ਕੋਸ਼ਿਸ਼ ਕੀਤੀ ਔਰ ਜਿਸ ਦਿਨ ਮੈਂ ਉਸ ਪ੍ਰਭੂ ਦੇ ਚਰਨਾਂ ਨਾਲ ਜੁੜਿਆ, ਮੈਨੂੰ ਮੇਰੇ ਦੁੱਖ ਦੁੱਖ ਮਹਿਸੂਸ ਹੋਣੇ ਬੰਦ ਹੋ ਗਏ। ਪ੍ਰਭੂ ਨੇ ਜਿਵੇਂ ਇੱਕ ਮਾਰਗ ਦਰਸ਼ਨ ਕਰ ਦਿੱਤਾ ਹੁੰਦਾ ਹੈ, ਮੈਂ ਉਸ ਮਾਰਗ ਤੇ ਚੱਲਣਾ ਸ਼ੁਰੂ ਕਰਤਾ। ਦੋਸਤੋ, ਮੇਰੇ ਮਾਰਗ ਦੇ ਕੰਡੇ ਉਸ ਪ੍ਰਭੂ ਨੇ ਚੁਣ ਕੇ ਰੱਖਤੇ। ਮੇਰੀ ਹਰ ਜਗ੍ਹਾ ਸਹਾਇਤਾ ਕੀਤੀ, ਹਰ ਪਲ ਹਰ ਛਿਨ ਮੈਨੂੰ ਉਹਨੇ ਹੱਥ ਦੇ ਕੇ ਰੱਖਿਆ। ਮੈਂ ਉਸ ਦਾ ਕੋਟਾਨ ਕੋਟ ਕਰੋੜ ਕਰੋੜ ਵਾਰ ਸ਼ੁਕਰ ਕਰਦਾ ਕਿ ਸੱਚਾ ਪਾਤਸ਼ਾਹ, ਤੂੰ ਵਾਕਈ ਹੀ ਮੇਰੇ ਦੁੱਖ ਹਰੇ ਨੇ। ਸੋ ਪ੍ਰਭੂ ਦੇ ਚਰਨਾਂ ਦੇ ਨਾਲ ਜੁੜਿਆ ਬੜਾ ਕੁਛ ਹਾਸਲ ਹੁੰਦਾ ਹੈ। ਇਸ ਚੀਜ਼ ਨੂੰ ਅਜ਼ਮਾ ਕੇ ਦੇਖੋ ਕਿ ਪ੍ਰਭੂ ਦੇ ਚਰਨਾਂ ਨਾਲ ਜੁੜਿਆ ਕੀ ਹਾਸਲ ਹੁੰਦਾ ਹੈ। ਸੋ ਮੇਰੇ ਉਸ ਪ੍ਰਭੂ ਨੇ ਜਿਹੜੀ ਇਹ ਮੇਰੀ 12 ਸਾਲ ਦੀ ਉਮਰ ਹੈ, ਮੈਂ ਆਪਣੀ ਉਮਰ 12 ਸਾਲ ਹੀ ਗਿਣਤੀ ਕਰਦਾ, 60 ਸਾਲ ਮੈਂ ਵਿਅਰਥ ਕੀਤੇ ਨੇ। 60 ਸਾਲ ਮੈਨੂੰ ਨਹੀਂ ਪਤਾ ਮੈਂ ਕਿੱਥੇ ਗੁਜ਼ਾਰੇ, ਮੈਂ ਪ੍ਰਭੂ ਨਾਲ ਨਹੀਂ ਜੁੜਿਆ। ਜੁੜਦੇ ਸੀ ਗੁਰਦੁਆਰੇ, ਉਹ ਇੱਕ ਲੋਕ ਵਿਖਾਵਾ ਸੀ, ਪਾਠ ਕਰਦੇ ਸੀ, ਉਹ ਵੀ ਲੋਕ ਵਿਖਾਵਾ ਸੀ। ਜੋ ਇੱਕ ਮਨ ਇੱਕ ਹੋ ਕੇ ਮਨ ਦੀ ਬਿਰਤੀ ਨੂੰ ਕਾਇਮ ਕਰਕੇ ਜਦੋਂ ਪ੍ਰਭੂ ਨਾਲ ਜੁੜਿਆ ਜਾਂਦਾ ਨਾ, ਫਿਰ ਉਹ ਦੁੱਖ ਸਾਡੇ ਦੁੱਖ ਨਹੀਂ, ਉਹ ਪ੍ਰਭੂ ਦੇ ਦੁੱਖ ਹੋ ਜਾਂਦੇ ਨੇ। ਫਿਰ ਉਹ ਪ੍ਰਭੂ ਕੱਟਦਾ ਉਹਨਾਂ ਦੁੱਖਾਂ ਨੂੰ। ਦੀਨ ਦਰਦ ਦੁੱਖ ਭੰਜਨਾ ਕਟ ਕਟ ਰਾਸ ਵਾਸ। ਵਾਹਿਗੁਰੂ ਵਾਹਿਗੁਰੂ। ਸੱਚੇ ਪਾਤਸ਼ਾਹ ਸਭਨਾਂ ਨੂੰ ਇਹ ਸੋਝੀ ਟਾਈਮ ਸਿਰ ਦੇਵੀਂ। ਮੈਂ ਆਪ ਸਭ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਆਪਣੇ ਟਾਈਮ ਤੇ ਆਪਣੇ ਵਕਤ ਨੂੰ ਸੰਭਾਲੋ ਤਾਂ ਕਿ ਪ੍ਰਭੂ ਨਾਲ ਜੁੜੋ, ਇੱਕ ਮਨ ਇੱਕ ਹੋ ਕੇ ਸਿਮਰਨ ਕਰੋ, ਪਾਠ ਕਰੋ, ਅੰਮ੍ਰਿਤ ਵੇਲੇ ਨੂੰ ਸੰਭਾਲੋ, ਉਹਦੇ ਵਿੱਚ ਬਹੁਤ ਕੁਝ ਮਿਲ ਜਾਂਦਾ ਜੀ। ਪ੍ਰਭੂ ਅੱਗੇ ਅਰਦਾਸ ਨਹੀਂ ਕਰਨੀ ਪੈਂਦੀ, ਬਿਨ ਬੋਲਿਆ ਹੀ ਸਭ ਕੁਝ ਜਾਣਦਾ ਕਿ ਆਗੇ ਕਿਸੇ ਅਰਦਾਸ। ਜਿਹਦੇ ਅੱਗੇ ਆਪਾਂ ਅਰਦਾਸ ਕਰਨੀ, ਉਹਨੂੰ ਸਾਨੂੰ ਅਰਦਾਸ ਨਹੀਂ ਕਰਨੀ ਪੈਂਦੀ। ਦੇਂਦਾ ਦੇ ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਦੇਣ ਵਾਲਾ ਨਹੀਂ ਥੱਕਦਾ, ਲੈਣ ਵਾਲਾ ਥੱਕ ਜਾਂਦਾ ਹੈ। ਸੋ ਆਪਣੇ ਵੇਲੇ ਨੂੰ ਸੰਭਾਲੋ, ਅੰਮ੍ਰਿਤ ਵੇਲੇ ਨੂੰ ਸੰਭਾਲੋ ਤੇ ਪ੍ਰਭੂ ਦੀ ਭਗਤੀ ਕਰੋ, ਗੁਰੂ ਨਾਲ ਜੁੜੋ। ਚਾਹੇ ਕਿਸੇ ਵੀ ਪ੍ਰਭੂ ਨੂੰ ਮੰਨਦੇ ਹੋ, ਗੁਰੂ ਨਾਲ ਜੁੜੋ। ਗੁਰੂ ਨਾਲ ਜੁੜਿਆ ਬਹੁਤ ਕੁਝ ਹਾਸਲ ਹੁੰਦਾ ਹੈ। ਇੰਨਾ ਕੁਝ ਕਹਿੰਦਾ ਹੋਇਆ ਮੈਂ ਆਪ ਤੋਂ ਇਜਾਜ਼ਤ ਮੰਗਣਾ। ਸਾਡੇ ਚੈਨਲ ਨੂੰ ਫਾਲੋ ਸਬਸਕ੍ਰਾਈਬ ਕਰਿਆ ਜੇ, ਬਹੁਤ ਮਿਹਰਬਾਨੀ, ਧੰਨਵਾਦ, thank you.